ਤੁਸੀਂ ਦੇਖ ਰਹੇ ਹੋ ਸੱਚਮੇਲ ਨਿਊਜ਼ ਪੰਜਾਬ, ਮੈਂ ਵਿੱਕੀ ਵਿਰਕ ਮੌਜੂਦ ਸੀ ਕਕਰਾਲੇ ਅੱਡੇ ਦੇ ਉੱਤੇ। ਇੱਥੇ ਇੱਕ ਬਹੁਤ ਐਕਸੀਡੈਂਟ ਹੁੰਦਾ ਜਿਹਦੇ ਵਿੱਚ ਤਿੰਨ ਚਾਰ ਗੱਡੀਆਂ ਇਕੱਠੀਆਂ ਹੀ ਆਪਸ ਦੇ ਵਿੱਚ ਭਿੜ ਜਾਂਦੀਆਂ ਨੇ ਔਰ ਤੁਸੀਂ ਦੇਖ ਸਕਦੇ ਹੋ ਕਿ ਨਾਲ ਦੀ ਨਾਲ ਇੱਥੇ ਜਿਹੜੀ SSF ਦੀ ਟੀਮ ਹੈਗੀ ਆ, ਉਹ ਨਾਲ ਦੀ ਨਾਲ ਮੌਕੇ ਤੇ ਇੱਥੇ ਪਹੁੰਚ ਜਾਂਦੀ ਹੈ। ਬੜੀ ਵੱਡੀ ਗੱਲ ਹੈਗੀ ਹੈ ਕਿ ਉਹਨਾਂ ਵੱਲੋਂ ਨਾਲ ਨਾਲ ਜਿਹੜੇ ਫੱਟੜ ਹੈਗੇ ਸੀ, ਉਹਨਾਂ ਨੂੰ ਨਾਲ ਦੀ ਨਾਲ ਫਸਟ ਏਡ ਵੀ ਦਿੱਤੀ ਗਈ ਔਰ ਕੁਛ ਇੱਕ ਦੋ ਮੁੰਡਾ ਜਿਹੜਾ ਜ਼ਿਆਦਾ ਸੀਰੀਅਸ ਸੀ, ਉਹਨਾਂ ਨੂੰ ਨਾਲ ਦੀ ਨਾਲ ਇਹਨਾਂ ਨੇ ਐਂਬੂਲੈਂਸ ਦੀ ਸਹਾਇਤਾ ਦੇ ਨਾਲ ਹਸਪੀਟਲ ਸਮਾਣੇ ਵੀ ਪਹੁੰਚਾਇਆ। ਤੇ ਇੱਕ ਧੁੰਦ ਦਾ ਸੀਜ਼ਨ ਚੱਲ ਰਿਹਾ ਹੈ, ਅਸੀਂ ਇਹੀ ਅਵੇਅਰ ਕਰਦੇ ਹਾਂ ਲੋਕਾਂ ਨੂੰ ਕਿ ਧੁੰਦ ਦੇ ਵਿੱਚ ਘੱਟ ਹੀ ਨਿਕਲੋ ਜਿੰਨਾ ਹੋ ਸਕਦਾ ਹੈ, ਔਰ ਜੇ ਨਿਕਲਦੇ ਵੀ ਹੋ ਤਾਂ ਗੱਡੀਆਂ ਬਹੁਤ ਸਲੋਅ ਰੱਖੋ, ਕਿਉਂਕਿ ਧੁੰਦ ਦੇ ਕਾਰਨ ਦੋ ਤਿੰਨ ਹਾਦਸੇ ਇਸੇ ਰੋਡ ਦੇ ਉੱਤੇ ਹਰ ਦਿਨ ਯਾਨੀ ਕਿ ਵਾਪਰ ਹੀ ਰਹੇ ਨੇ। ਤੇ ਬਾਕੀ ਅਸੀਂ ਇਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਇਹਨਾਂ ਲਈ ਇੱਕ ਬਹੁਤ ਵੱਡਾ ਸਹਿਯੋਗ ਹੈਗਾ ਕਿ ਨਾਲ ਦੀ ਨਾਲ ਹੈਲਪ ਉਸੇ ਟਾਈਮ ਲੋਕਾਂ ਨੂੰ ਮਿਲ ਜਾਂਦੀ ਹੈ। ਬਾਕੀ ਇਸ ਨਾਲ ਗੱਲ ਵੀ ਕਰਦੇ ਹਾਂ, ਤੁਸੀਂ ਜੁੜੇ ਰਹੋ ਇੱਦਾਂ ਹੀ। ਜਿਹੜਾ ਕਕਰਾਲੇ ਦੇ ਵਿੱਚ ਇਸ ਟਾਈਮ ਐਕਸੀਡੈਂਟ ਹੋਇਆ, ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਤੇ ਨਾ ਕਿਤੇ ਸੜਕ ਸੁਰੱਖਿਆ ਫੋਰਸ ਵਾਲੇ ਜਿਹੜੇ ਨੇ ਉਹ ਇੱਥੇ ਤਾਇਨਾਤ ਨੇ ਔਰ ਇਹਨਾਂ ਨੇ ਤੇ ਸਾਰਿਆਂ ਨੂੰ ਮੁੱਢਲੀਆਂ ਸਹਾਇਤਾ ਵੀ ਜਿਹੜੇ ਜ਼ਖਮੀ ਸੀ ਉਹਨਾਂ ਨੂੰ ਦਿੱਤੀਆਂ ਨੇ ਔਰ ਸਾਰਿਆਂ ਨਾਲ ਹੈਲਪ ਵੀ ਕੀਤੀ ਹੈ ਪੂਰੀ। ਆਪਾਂ ਇਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਜੀ ਆਪਣਾ?
ਸ਼ਗਨਦੀਪ ਸਿੰਘ ਜੀ। ਸਰ, ਇਦਾਂ ਹੋਇਆ, ਜਿਹੜੀ ਆ ਗੱਡੀ ਆਈ ਹੈ ਜੀ ਸਵਿਫਟ, ਇਹਦੇ ਵਿੱਚ ਸਵਿਫਟ ਗੱਡੀ ਨਾਲ ਟਕਰਾਈ ਹੈ। ਉਸ ਤੋਂ ਬਾਅਦ ਜਿਹੜੀ ਪਿੱਛੇ ਗੱਡੀ ਟਕਰਾਈ ਸੀ, ਉਹ ਟਰੱਕ ਦੇ ਵਿੱਚ ਆ ਕੇ ਵੱਜੀ ਔਰ ਜਿਹੜੀ ਅੱਗੇ ਗੱਡੀ ਸੀ, ਉਹਨੇ ਅੱਗੇ ਆ ਕੇ ਦੋ ਸਪਲੈਂਡਰ ਮੋਟਰਸਾਈਕਲਾਂ ਨੂੰ ਆਪਣੀ ਚਪੇਟ 'ਚ ਲਿਆ, ਜਿਸ 'ਚ ਦੋ ਜਣੇ ਜ਼ਖਮੀ ਹੋਏ ਆ, ਜਿਨ੍ਹਾਂ ਨੂੰ ਅਸੀਂ ਹੁਣੇ ਫਸਟ ਏਡ ਦੇ ਕੇ ਹਟੇ ਹਾਂ ਜੀ।
ਹਾਂਜੀ, ਔਰ ਬਾਕੀ ਕਿਸੇ ਦੀ ਜਾਨ ਮਾਲ ਦਾ ਕੋਈ ਤਾਂ ਬਚਾਈ ਰਿਹਾ ਹੈ?
ਨਹੀਂ, ਜਿਨ੍ਹਾਂ ਦਾ ਜਿਹੜਾ ਕਾਰ ਵਿੱਚ ਜਿਹੜੇ ਦੋ ਜਣੇ ਜ਼ਖਮੀ ਹੋਏ ਸੀ, ਉਹਨਾਂ ਨੂੰ ਪਹਿਲੀ ਐਂਬੂਲੈਂਸ ਮਤਲਬ ਕਿ ਸਮਾਣਾ ਹਸਪੀਟਲ ਲੈ ਚੁੱਕੀ ਹੈ ਜੀ, ਤੇ ਜਿਹੜੇ ਇੱਥੇ ਸੀ ਉਹਨਾਂ ਨੂੰ ਅਸੀਂ ਫਸਟ ਏਡ ਦੇ ਦਿੱਤੀ ਹੈ। ਹਜੇ ਤੱਕ ਜਾਨ ਦਾ ਕੋਈ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਸਰ।
ਜੀ, ਤੇ ਇੱਕ ਗੱਲ ਹੋਰ ਬੜੀ ਵਧੀਆ ਲੱਗੀ ਜਿਹੜੀ ਕਿ ਮੈਨੂੰ ਕਹਿਣਾ, ਤੁਸੀਂ ਨਾਲ ਦੀ ਨਾਲ ਇੱਥੇ ਪਹੁੰਚ ਕੇ ਮੌਕੇ ਦੇ ਉੱਤੇ ਜਿਹੜੇ ਜ਼ਖਮੀ ਸਨ ਉਹਨਾਂ ਨੂੰ ਫਸਟ ਏਡ ਵੀ ਦਿੱਤੀ, ਹਨਾ? ਇਹ ਵੀ ਇੱਕ ਮੌਕੇ ਦੇ ਉੱਤੇ ਮਿਲ ਜਾਣੀ ਚੀਜ਼ ਬੜੀ ਵੱਡੀ ਗੱਲ ਹੈ। ਜਿਵੇਂ ਪਹਿਲਾਂ ਕਿਸੇ ਨੂੰ ਸੱਟ ਫੇਟ ਲੱਗਦੀ ਸੀ, ਕੋਈ ਨੇੜੇ ਨਹੀਂ ਸੀ ਆਉਂਦਾ ਗਾ, ਲੇਕਿਨ ਤੁਹਾਡੇ ਨਾਲ ਕਿਤੇ ਨਾ ਕਿਤੇ ਹੈਲਪ ਬਹੁਤ ਵੱਡੀ ਮਿਲਦੀ ਹੈ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਸਰ, ਅਸੀਂ ਇਹੀ ਕਹਾਂਗੇ, ਜੇ ਕਿਸੇ ਦੀ ਜਾਨ ਬਚਦੀ ਹੈ ਤਾਂ ਉਹ ਤੋਂ ਵੱਡਾ ਪੁੰਨ ਕੋਈ ਨਹੀਂ ਹੈਗਾ ਦੁਨੀਆ ਤੇ। ਇਹ ਇੱਕ ਹਿਸਾਬ ਦੀ ਸਾਡੀ ਡਿਊਟੀ ਵੀ ਹੈ, ਸਾਡੀ ਸੇਵਾ ਵੀ ਹੈ। ਤਾਂ ਅਸੀਂ ਜਦ ਵੀ ਕੋਈ ਇਹੋ ਜਿਹੀ ਘਟਨਾ ਹੋਵੇ, ਅਸੀਂ ਵੱਧ ਚੜ੍ਹ ਕੇ ਇਹਦੇ ਵਿੱਚ ਮਤਲਬ ਕਿ ਲੋਕਾਂ ਦੀ ਜਾਨ ਬਚਾਉਣ 'ਚ ਸਹਾਇਤਾ ਕਰਾਂਗੇ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਬਹੁਤ ਵਧੀਆ ਕੀਤਾ ਆ ਜਿਹੜਾ ਕਿ ਇੱਥੇ ਮੁੱਢਲੀਆਂ ਸਹਾਇਤਾ ਵਗੈਰਾ ਦਿੱਤੀਆਂ। ਔਰ ਤੁਸੀਂ ਇਸ ਟਾਈਮ ਦੇਖ ਸਕਦੇ ਹੋ ਕਿ ਸੜਕ ਸੁਰੱਖਿਆ ਜਿਹੜੇ ਫੋਰਸ ਵਾਲੇ ਨੇ ਉਹ ਇੱਥੇ ਤਾਇਨਾਤ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ ਸੱਚਮੇਲ ਨਿਊਜ਼ ਪੰਜਾਬ ਦੇ ਨਾਲ। ਮੈਂ ਕਿਸੇ ਹੋਰ ਖਬਰ ਦੇ ਨਾਲ ਫਿਰ ਤੁਹਾਡੇ ਨਾਲ ਰੂਬਰੂ ਹੋਵਾਂਗਾ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।